ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਟਰਾਲੀਆਂ ਲੈ ਕੇ ਆਏ ਹਾਂ ਨਵੀਆਂ, ਦੋ ਟਰਾਲੀਆਂ ਨੇ ਜੀ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਹਨਾਂ ਦੀ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਵੀ ਕੀ ਰੇਟ ਹੈ, ਕੀ ਸਾਈਜ਼ ਹੈ, ਕਿੱਥੇ ਖੜੀਆਂ, ਫੋਨ ਨੰਬਰ ਵੀ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀਰ ਨੇ ਕੋਈ ਟਰਾਲੀਆਂ ਵਗੈਰਾ ਖਰੀਦਣੀਆਂ ਹੁੰਦੀਆਂ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਆਪਣੀ ਇਹ ਵੀਡੀਓ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਹਨਾਂ ਟਰਾਲੀਆਂ ਦੇ ਬਾਰੇ। ਸਕਰੀਨ ਤੇ ਤੁਸੀਂ ਦੇਖ ਰਹੇ ਹੋ ਟਰਾਲੀਆਂ ਦਾ ਸਾਈਜ਼ ਦੀ ਜੇ ਗੱਲ ਕਰੀਏ, ਗਿਆਰਾਂ ਫੁੱਟ ਲੰਬੀਆਂ ਤੇ ਸਾਢੇ ਛੇ ਫੁੱਟ ਟਰਾਲੀਆਂ ਚੌੜੀਆਂ ਨੇ ਜੀ। ਇਹ ਟਰਾਲੀਆਂ ਬਿਲਕੁਲ ਨਵੀਆਂ ਫਰੈਸ਼ ਪੀਸ ਨੇ। ਟਰਾਲੀਆਂ ਦੇ ਦਸ ਦੀ ਚਾਸੀ ਹੈ ਜੀ ਤੇ ਦਸ ਨਟੀ ਹੱਬਾਂ ਹੈਗੀਆਂ ਟਰੱਕਾਂ ਵਾਲੀਆਂ, ਟਰੱਕਾਂ ਵਾਲੀਆਂ ਹੱਬਾਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਥੱਲੇ ਬੱਤੇ ਲੱਗੇ ਹੋਏ ਨੇ ਉਹ ਸਵਾ ਦੋ ਕਿੱਲੋ ਦਾ ਇੱਕ ਬੱਤਾ ਹੈਗਾ। ਟਰਾਲੀਆਂ ਪੂਰੀ ਹੈਵੀ ਨੇ, ਵਧੀਆ ਬੇਦਾਗ ਬੇ ਬਿਨਾਂ ਕੱਟ ਤੋਂ ਟਾਇਰ ਨੇ। ਤੁਸੀਂ ਬਾਕੀ ਕੰਡੀਸ਼ਨ ਦੇਖ ਸਕਦੇ ਹੋ, ਸਾਈ ਤੇ ਟਰਾਲੀਆਂ ਇਹ ਬਣਵਾਈਆਂ ਹੋਈਆਂ ਨੇ ਜੀ। ਰੇਟ ਦੀ ਜੇ ਗੱਲ ਆਪਾਂ ਕਰੀਏ, ਇੱਕ ਟਰਾਲੀ ਦਾ ਰੇਟ ਵੀਰ ਵੱਲੋਂ ਡਿਮਾਂਡ ਹੈ ਜੀ ਇੱਕ ਲੱਖ ਸੱਤਰ ਹਜ਼ਾਰ ਦੀ। ਰੇਟ ਮੌਕੇ ਤੇ ਥੋੜ੍ਹਾ ਬਹੁਤ ਘੱਟ ਹੋ ਜਾਊਗਾ, ਕੋਈ ਫਿਕਸ ਨਹੀਂ ਰੇਟ। ਮੋਗਾ ਏਰੀਏ ਦੇ ਵਿੱਚ ਇਹ ਟਰਾਲੀਆਂ ਸੇਲ ਦੇ ਲਈ ਸੇਲ ਲਈ ਨੇ, ਸਾਈ ਤੇ ਬਣਵਾਈਆਂ ਹੋਈਆਂ ਨੇ ਜੀ। ਜੇ ਕਿਸੇ ਭਰਾ ਨੇ ਖਰੀਦਣੀਆਂ ਹੋਣ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਜੀ ਸ਼ੇਅਰ ਕਰ ਦਿਓ ਬਾਕੀ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।